ਤੁਰਿਆ ਚੱਲ Punjab ਸਿਆਂ, ਬੜੀ ਲੰਮੀ ਵਾਟ ਐ, ਝੂਠ ਫਿਰੇ ਬੁੱਕਦਾ ਤੇ ਸੱਚਿਆਂ ਦੀ ਘਾਟ ਐ। ਨਸ਼ਿਆਂ ਨੇ ਪੀੜ੍ਹੀ ਤੇਰੀ ਕੀਤੀ ਬਰਬਾਦ ਐ, ਨਸ਼ਿਆਂ ਨੇ ਪੀੜ੍ਹੀ ਤੇਰੀ ਕੀਤੀ ਬਰਬਾਦ ਐ, ਪੈਸੇ ਦਿਆਂ ਪੁੱਤਾਂ ਦੇ Punjab ਕਿੱਥੇ ਯਾਦ ਐ। ਲੁੱਟਦੇ ਨੇ ਸਵਾਲਾਂ ਤੋਂ, ਭੱਜਦੇ ਨੇ ਸਵਾਲਾਂ ਤੋਂ, Punjabi ਕੌਮ ਨੂੰ ਖਤਰਾ ਗਾ ਦਿੱਲੀ ਦਿਆਂ ਦਲਾਲਾਂ ਤੋਂ, Punjabi ਕੌਮ ਨੂੰ ਖਤਰਾ ਗਾ ਦਿੱਲੀ ਦਿਆਂ ਦਲਾਲਾਂ ਤੋਂ। ਦੋਸਤੋ, ਤੁਹਾਨੂੰ ਦੱਸ ਦਈਏ, ਲੋਕ ਸਭਾ ਇਲੈਕਸ਼ਨ ਬਿਲਕੁਲ ਨਜ਼ਦੀਕ ਆ ਚੁੱਕੇ ਨੇ। ਜੇਕਰ ਤੁਸੀਂ ਇਹਨਾਂ Punjabi ਕੌਮ ਨੂੰ ਬਚਾਉਣਾ ਚਾਹੁੰਦੇ ਹੋ ਦਿੱਲੀ ਦੇ ਦਲਾਲਾਂ ਤੋਂ, ਤਾਂ ਇਸ ਵਾਰ ਸਾਡੇ ਸਿੱਖ ਕੌਮ ਦੇ ਮਹਾਨ ਯੋਧੇ ਸਰਬਜੀਤ ਸਿੰਘ ਖਾਲਸਾ ਨੂੰ ਵੋਟਾਂ ਪਾ ਕੇ ਜਿਤਾਓ, ਕਿਉਂਕਿ ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਹੈ। ਨਚਾਰਾਂ ਨੂੰ ਵੋਟ ਨਚਾਰ ਪਾਉਂਦੇ ਨੇ, ਨਚਾਰਾਂ ਨੂੰ ਵੋਟ ਨਚਾਰ ਪਾਉਂਦੇ ਨੇ, ਨਚਾਰਾਂ ਦੀ ਮਦਦ ਨਚਾਰ ਕਰਦੇ ਨੇ, ਸਰਦਾਰਾਂ ਦੀ ਮਦਦ ਸਰਦਾਰ ਕਰਦੇ ਨੇ। ਜੇ ਤੁਸੀਂ ਵਾਕਈ ਸਰਦਾਰ ਹੋ, ਸਰਦਾਰਾਂ ਦੇ ਘਰੇ ਤੁਸੀਂ ਜਨਮ ਲਿਆ, ਸਿੱਖਾਂ ਦੇ ਘਰੇ ਜਨਮ ਲਿਆ, ਜੇਕਰ ਤੁਸੀਂ ਤੁਹਾਡੇ ਅੰਦਰ ਥੋੜ੍ਹੀ ਜਿਹੀ ਵੀ ਤੁਹਾਡੇ ਅੰਦਰ ਸ੍ਰੀ ਹਰਿਮੰਦਰ ਸਾਹਿਬ ਤੁਸੀਂ ਜਾਂਦੇ ਹੋ, ਨਤਮਸਤਕ ਹੁੰਦੇ ਹੋ, ਇੱਕ ਵਾਰ ਆਪਣੇ ਮਨ ਦੇ ਵਿੱਚ, ਆਪਣੇ ਜ਼ਿਹਨ ਦੇ ਵਿੱਚ ਹਰਿਮੰਦਰ ਸਾਹਿਬ ਨੂੰ ਯਾਦ ਕਰ ਲਿਓ ਜਦੋਂ 84 ਦੇ ਵਿੱਚ ਅਟੈਕ ਹੋਇਆ ਸੀ। ਤੁਹਾਡਾ ਜਿੱਥੇ ਜੀ ਕਰਦਾ ਫਿਰ ਉੱਥੇ ਵੋਟ ਪਾ ਦਿਓ, ਪਰ ਇੱਕ ਵਾਰ ਸਰਬਜੀਤ ਸਿੰਘ ਖਾਲਸਾ ਤੇ ਉਹਨਾਂ ਦੇ ਪਿਤਾ ਜੀ ਦੀ ਕੁਰਬਾਨੀ ਨੂੰ ਯਾਦ ਕਰਕੇ ਤੇ 84 ਦੇ ਵਿੱਚ ਅਟੈਕ ਹੋਇਆ, ਇੰਦਰਾ ਗਾਂਧੀ ਨੇ ਜਿਹੜਾ ਅਟੈਕ ਕਰਵਾਇਆ ਸੀ, ਉਹਨੂੰ ਯਾਦ ਕਰ ਲਿਓ। ਫਿਰ ਤੁਹਾਡਾ ਜਿੱਥੇ ਜੀ ਕਰੇ ਉੱਥੇ ਵੋਟ ਪਾ ਦਿਓ। ਸਰਦਾਰਾਂ ਦੀ ਮਦਦ ਸਰਦਾਰ ਕਰਦੇ ਨੇ। ਜੇ ਅੱਜ ਆਪਾਂ ਸਰਦਾਰਾਂ ਦੀ ਮਦਦ ਕਰਨ ਤੋਂ ਭੱਜ ਗਏ ਤਾਂ ਅਸੀਂ ਫਿਰ ਗੱਦਾਰਾਂ ਦੀ ਮਦਦ ਦੇ ਵਿੱਚ ਆ ਜਾਵਾਂਗੇ, ਕਿਉਂਕਿ ਅਸੀਂ ਉਹਨਾਂ ਗੱਦਾਰਾਂ ਦੀ ਮਦਦ ਕਰਾਂਗੇ, ਉਹਨਾਂ ਨਕਲੀ ਹੀਰੋ ਦੀ ਮਦਦ ਕਰਾਂਗੇ। ਇੱਕ ਪਾਸੇ ਅਸਲੀ ਹੀਰੋ ਸਾਡੀ ਸਿੱਖ ਕੌਮ ਦੇ, ਦੂਜੇ ਪਾਸੇ ਨਕਲੀ ਹੀਰੋ। ਧੰਨਵਾਦ ਦੋਸਤੋ, ਵੀਡੀਓ ਨੂੰ ਵਧੀਆ ਲੱਗੀ ਤਾਂ ਸ਼ੇਅਰ ਕਰਿਓ, ਵੱਧ ਤੋਂ ਵੱਧ ਸਪੋਰਟ ਕਰੋ ਸਰਬਜੀਤ ਸਿੰਘ ਖਾਲਸਾ ਦੀ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਜੀ।